ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਦੋਸਤੋ, ਅੱਜ ਦੀ ਤਰੀਕ ਹੈਗੀ ਚਾਰ ਸਤੰਬਰ ਦੋ ਹਜ਼ਾਰ ਪੱਚੀ ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਠੀਕ ਹੈ, ਜਿੱਥੇ ਅਸੀਂ ਖੜੇ ਆ, ਇਹ ਇੱਥੇ ਕਾਫੀ ਪਾੜ ਪੈ ਗਿਆ। ਇਹ ਦੇਖੋ,
ਭੇਜ ਦੇ, ਭੇਜ ਦੇ, ਮੀਡੀਆ ਵਾਲੇ ਭੇਜ ਦੇ।
ਇਹ ਦੇਖ ਲਓ। ਤੇ ਬਾਈ ਬੜੀ ਗੱਡੀਆਂ ਬੰਦ ਆ, ਠੀਕ ਹੈ, ਤੁਸੀਂ ਛੋਟੀ ਗੱਡੀ ਲੰਘਾ ਸਕਦੇ ਹੋ, ਮੋਟਰਸਾਈਕਲ ਨਿਕਲ ਜਾ ਤੁਹਾਡਾ। ਬਾਕੀ ਤਬਾਹੀ ਬਹੁਤ ਮਚੀ ਆ ਰਾਤ। ਇਹ ਦੇਖ ਲਓ, ਇੱਧਰ ਖੜੇ ਆ, ਠੀਕ ਹੈ ਬਾਈ, ਇੱਥੇ ਦੇਖ ਰਹੇ ਆ ਸਾਰੇ ਬੰਦੇ ਵੀ ਕਿੰਨੀ ਤਬਾਹੀ ਹੋਈ ਹੈ ਰਾਤ। ਇਹ ਦੇਖ ਲਓ, ਸੜਕ ਬਿਲਕੁਲ ਚਲੀ ਜਾਏਗੀ ਅਗਰ ਇੱਕ ਵਾਰੀ ਹੋਰ ਪਾਣੀ ਆ ਗਿਆ। ਬਾਕੀ ਰੋਡ ਖੁੱਲ੍ਹਾ ਹੈ, ਠੀਕ ਹੈ, ਮੋਟਰਸਾਈਕਲ ਵਾਸਤੇ, ਛੋਟੀ ਗੱਡੀਆਂ ਵਾਸਤੇ, ਪਰ ਬੜੀ ਗੱਡੀਆਂ ਬੰਦ ਹੈ, ਠੀਕ ਹੈ ਬਾਈ। ਬੜੀ ਗੱਡੀ ਲੈ ਕੇ ਨਾ ਇੱਧਰ ਨੂੰ ਆਇਓ। ਆਹ ਉੱਥੇ ਮਤਲਬ ਰਸਤਾ ਬੰਦ ਬੰਦ ਕਰਿਆ ਵਾ, ਬੜੀ ਗੱਡੀਆਂ ਉਹ ਖੜੀਆਂ ਪਿੱਛੇ ਉੱਥੇ ਰੁਕੀ ਹੋਈਆਂ। ਤੇ ਤੁਸੀਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਜਿਹੜਾ ਆਪਣਾ Lalru To Banur Road ਹੈ, ਠੀਕ ਹੈ, ਓਪਨ ਹੈ ਛੋਟੀ ਗੱਡੀਆਂ ਵਾਸਤੇ ਤੇ ਜਿਹੜੇ ਮੋਟਰਸਾਈਕਲ ਹੈ ਨਿਕਲ ਸਕਾ, ਠੀਕ ਹੈ। ਵੀਡੀਓ ਸ਼ੇਅਰ ਕਰ ਦਿਓ ਅੱਗੇ ਯਾਰ ਜਿੰਨਾ ਹੋ ਸਕੇ, ਤੇ ਤੁਸੀਂ, ਠੀਕ ਹੈ, ਆ ਸਕਦੇ ਹੋ ਇੱਧਰ।